ਬੱਚੇ ਉਹ ਉਸ ਬੈੱਡ ਤੇ ਬਹਿ ਜਾ, ਉਹ ਦੂਸਰੇ ਬੈੱਡ ਆਂਟੀ ਜੀ। ਹਾਂਜੀ, ਹੁਣ ਜਦੋਂ ਇੰਜੈਕਸ਼ਨ ਲਗਾਉਣਾ ਨਾ, ਆਹ ਹੋਲ ਦੇ ਵਿੱਚ ਪਾਉਣਾ, ਥੱਲੇ ਦੁੱਖ ਨਹੀਂ ਲੱਗਣਾ। ਮੁੱਠੀ ਨਾਲ ਕਰੋ। ਇੱਕ ਮਿੰਟ ਰੁਕੋ ਪਹਿਲਾਂ।
ਮੇਰਾ ਨਾਮ ਲਵਜੀਤ ਕੌਰ ਹੈ ਜੀ। ਸਰ, ਅਸੀਂ ਸਮਰਾਲੇ ਤੋਂ ਮੱਥਾ ਟੇਕਣ ਲਈ ਆਏ ਹੋਏ ਸੀਗੇ ਇੱਥੇ ਖੁਰਾਲਗੜ੍ਹ ਸਾਹਿਬ, ਤੇ ਅਸੀਂ ਉੱਪਰ ਮੱਥਾ ਟੇਕ ਕੇ ਨੀਚੇ ਜਿਵੇਂ ਆ ਰਹੇ ਸੀਗੇ ਤੇ ਸ਼ਾਇਦ ਪਤਾ ਨਹੀਂ ਬੱਸ ਦੀ ਬ੍ਰੇਕਸ ਫੇਲ ਹੋਈਆਂ ਨੇ ਇੱਕਦਮ। ਉਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਲੱਗਿਆ। ਬਸ ਇੰਨਾ ਸੀ ਕਿ ਜਦੋਂ ਇੱਕਦਮ ਬੱਸ ਰੁਕੀ ਆ, ਉਸ ਟਾਈਮ ਹੀ ਸਾਨੂੰ ਪਤਾ ਲੱਗਿਆ ਤੇ ਸਾਰੇ ਜਿੱਦਾਂ ਇੱਕਦਮ ਰੁਕਣ ਨਾਲ ਬੱਸ ਤੇ ਸੀਟਾਂ ਸੂਟਾਂ ਵੱਜੀਆਂ ਸਭ ਦੇ, ਕਿਸੇ ਚੈਸਟ, ਕਿਸੇ ਦੇ ਪਿੱਠ, ਮਤਲਬ ਸਾਰਾ ਹੋਇਆ।
ਅੱਛਾ ਜੀ,
ਬੱਚੇ ਤਕਰੀਬਨ ਸਰ ਸਾਡੇ 10-12 ਦੇ ਕਰੀਬ ਬੱਚੇ ਸੀਗੇ, ਬਾਕੀ ਵੱਡੇ ਸੀਗੇ। 27 ਕੁ ਸਵਾਰੀਆਂ ਸੀਗੀਆਂ ਟੋਟਲ।
ਠੀਕ।
ਹਾਂਜੀ, ਸਾਡੇ ਕੋਲ ਖੁਰਾਲਗੜ੍ਹ ਸਾਹਿਬ ਤੋਂ ਐਂਬੂਲੈਂਸ ਆਈ ਸੀਗੀ ਜੀ। ਉਹਦੇ 'ਚ ਇੱਕ ਵਿਅਕਤੀ ਬਰੋਡ ਡੈਡ ਸੀਗਾ ਤੇ ਚਾਰ ਦੇ ਸੱਟਾਂ ਲੱਗੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਦੋ ਦੇ ਮਾਮੂਲੀ ਖਰੋਚ ਹੀ ਆਈ ਸੀਗੀ ਤੇ ਦੋ ਦੇ ਫ੍ਰੈਕਚਰ ਲੱਗ ਰਹੇ ਨੇ, ਤੇ ਅਸੀਂ ਉਹਨਾਂ ਦੀ ਹੁਣ ਛਾਨਬੀਨ ਕਰ ਰਹੇ ਹਾਂ ਤੇ ਉਹਨਾਂ ਦਾ ਟੇਕ ਓਵਰ ਹੋ ਰਿਹਾ। ਮ੍ਰਿਤਕ ਦਾ ਨਾਮ ਹੈਗਾ ਜੀ ਕਿਰਨ ਬਾਲਾ, ਉਮਰ 60 ਕੁ ਸਾਲ ਦੀ ਹੈਗੀ ਉਹਨਾਂ ਦੀ।
ਇਹ ਸਕੂਲ ਦੀ ਬੱਸ ਸਮਰਾਲੇ ਤੋਂ ਆਈ ਸੀਗੀ ਤੇ ਉਹਦੇ ਵਿੱਚ ਲਗਭਗ 12-15 ਸਵਾਰੀਆਂ ਸੀਗੀਆਂ ਤੇ ਉਹ ਸ਼੍ਰੀ ਚਰਨਛੋਹ ਗੰਗਾ ਖੁਰਾਲਗੜ੍ਹ ਸਾਹਿਬ ਨੂੰ ਮੱਥਾ ਟੇਕਣ ਜਾਂਦੇ ਸੀਗੇ। ਅਚਨਚੇਤ ਘਾਟੇ ਦੇ ਵਿੱਚ ਨਾ ਬੱਸ ਦੀ ਬ੍ਰੇਕ ਫੇਲ ਹੋ ਗਈ। ਬ੍ਰੇਕ ਫੇਲ ਹੋਣ ਕਰਕੇ ਨਾ ਸਵਾਰੀਆਂ, ਜਦੋਂ ਬੱਸ ਗਾਹਾਂ ਜਾ ਕੇ ਢਾਹੇ ਨਾਲ ਟਕਰਾਈ ਤਾਂ ਇੱਕ ਸਵਾਰੀ ਦੀ, ਕਿਰਨ ਬਾਲਾ ਦੀ ਮੌਤ ਹੋ ਗਈ ਤੇ ਬਾਕੀ ਪੰਜ ਛੇ ਜਣੇ ਆ ਜਿਨ੍ਹਾਂ ਦੇ ਸੱਟਾਂ ਲੱਗੀਆਂ, ਬਾਕੀ ਇਲਾਜ ਅਧੀਨ ਹੈ ਸਿਵਲ ਹਸਪਤਾਲ ਗੜ੍ਹਸ਼ੰਕਰ ਆ ਗਏ।